ਲੈ ਮੱਗੀ ਦੱਸ ਬਾਈ, ਆ ਜਾ ਲਵੇ ਨੂੰ ਆ ਜਾ।
ਉਹ ਬਣਦਾ।
ਬਸ ਬਸ ਹੌਲੀ, ਇੱਥੇ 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 ਆ। ਹੁਣ ਦੱਸ ਕੀ ਕੀ ਕਰਨਾ, ਕੀ ਕੀ ਚਾਹੁੰਦਾ ਤੂੰ ਦੱਸ।
ਹਾਂ, ਇਹ ਮੈਂ ਤਾਂ ਲੋਕਾਂ ਦੀ ਰਾਏ ਲੈਣਾ, ਸਬਜ਼ੀ ਵਾਲੇ ਬੰਦਿਆਂ ਦੀ, ਵੀ ਭਾਈ ਇਹ ਰੱਖ ਲਈਏ ਮੂਢੀ ਕਿ ਨਾ ਰੱਖੀਏ।
ਹੂੰ ਹੂੰ ਅੱਛਾ,
ਹੁਣ ਘਾਟਾ ਪਿਆ ਹੋਇਆ ਜ਼ਿਆਦੇ। ਜੇ ਜਣ ਜੀ ਇੱਕ ਵਾਰ ਤੜਾਈ ਦੇ ਇਹਨੇ ਤੜਾਈ ਜ਼ੋਰ ਮਾਰਨਾ ਪੂਰਾ, ਫੁੱਲ
ਸੇਬ ਕਾ ਨਿਕਲਦਾ ਦੇਖਾ ਕਿੰਨਾ ਹੈ।
ਹੂੰ ਨਿਕਲਦਾ ਨਿਕਲਦਾ
ਹੈ
ਬਹੁਤ ਆ ਰਿਹਾ।
ਨਿਕਲਦਾ ਫੁੱਲ ਫਲ ਤਾਂ ਬਹੁਤ ਆਇਆ।
ਚਲਾਏਗਾ, ਰੱਖ ਲੈ ਦੋ ਬੱਟਾਂ ਕਿ ਨਹੀਂ?
ਹੂੰ ਹੂੰ
ਦੋ ਨਹੀਂ ਤਿੰਨ ਰੱਖ ਲਾ, ਬਾਕੀ ਤੇਰੀ ਮਰਜ਼ੀ ਆ।
ਐਂ ਦੋ ਕੁ ਵਿੱਘੇ ਤੋਂ ਰੱਖ ਲੈਂਦੇ ਹਾਂ, ਦੋ ਵਿੱਘੇ ਤੋਂ ਰੱਖਦੇ ਹਾਂ, ਦੋ ਵਿੱਘੇ ਤੋਂ,
ਹੂੰ।
ਹੈ ਦੋ ਰੱਖ ਲੈ।
ਦੋ ਵਿੱਘੇ ਤੋਂ ਦੋ ਜਾਂ ਮਾੜਾ ਮੋਟਾ ਤਾਂ ਬਣੂ ਗੱਲ।
ਆਹੋ, ਕੁਛ ਤਾਂ ਬਣੂ।
ਬਾਕੀ ਸੇਵਕ ਤੂੰ ਵੀ ਦੱਸ ਦੇ ਬਾਈ।
ਨਾਲੇ ਜੇ ਹੋਰ ਨਹੀਂ ਯਾਰ, ਮੰਨ ਲਾ ਵੀ ਹਰੇਕ ਚੀਜ਼ ਦੀ ਸਟੱਡੀ ਹੋ ਜਾਂਦੀ, ਤਜਰਬਾ ਹੀ ਹੋ ਜਾਂਦਾ ਹੁੰਦਾ, ਇਹ ਹੋਰ ਨਹੀਂ ਗੱਲ।
ਬਿਲਕੁਲ ਬਿਲਕੁਲ।
ਵਿੱਘਾ ਕੁ ਥਾਂ ਰੱਖਿਆ ਜਾਣਾ ਜਾਣੀ ਧੁਰ ਨੂੰ, ਇੱਕ ਬ- ਤਿੰਨ ਚਾਰ ਵੱਟਾਂ ਰੱਖ ਕੇ ਵਿੱਘਾ ਥਾਂ ਹੋ ਜੂ, ਰੱਖ ਲੈਂਦੇ ਹਾਂ।
ਹੂੰ ਹੂੰ ਆਹੋ, ਇਹ ਤਾਂ ਗੱਲ ਆ ਜ਼ਰੂਰ।
ਹਾਂ, ਇੱਥੇ ਤੋਂ ਰੱਖ ਲਾ, ਵਿੱਘੇ ਤੋਂ ਵੀ ਵੱਧੇ ਹੋ ਜਾਣਾ।
ਮਨਜੀਤ ਤੂੰ ਵੀ ਦੇ ਦੇ ਰਾਏ ਕੋਈ। ਹੈ
ਲੰਬਾਈ ਬਹੁਤ ਆ, ਲੰਬਾਈ ਬਹੁਤ ਆ।
ਉਰੇ ਤੋਂ ਇੱਕ ਬੱਟ ਰੱਖ ਕੇ ਬਹੁਤ ਹੋ ਜਾਣਾ ਯਾਰ। ਹੈ, ਉਰੇ ਤੋਂ ਵਿੱਘੇ ਤੋਂ ਵੱਧੇ ਆ ਜਗ੍ਹਾ, ਲਵਾਂਦ ਲਵਾਂਦ ਬਹੁਤ ਆ ਉਧਰ ਨੂੰ।
ਇੱਕ ਦੋ ਤਿੰਨ ਚਾਰ ਵੱਟਾਂ ਰੱਖ ਲਾਂਗੇ, ਚਾਰ ਵੱਟਾਂ ਰੱਖ ਦਿੰਦੇ ਹਾਂ।
ਹੈ, ਲਵਾਂਦ ਬਹੁਤ ਆ ਹੈ।
ਚਾਰ ਰੱਖ ਲਾ।
ਹੈ।
ਭਰਾਵੋ ਦੱਸਿਓ ਜਰੂਰ ਕਿ ਬੱਟਾਂ ਕਿੰਨੀਆਂ ਰੱਖੇ ਸਾਡਾ ਭਰਾ।
ਚਾਰ ਬੱਟਾਂ ਰੱਖ ਲੈ।